ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਸੰਤ ਉਦਰਣ ਦਇਆਲੰ ਆ ਸਰੰਗ ਗੋਪਾਲ ਕੀਰਤਨ ਹੈ ਨਿਰਮਲੰਗ ਸੰਤ ਸੰਗੇਣ ਓਟ ਨਾਨਕ ਪਰਮੇਸ਼ਰ ਹੈ සන්ත උදරන දයල්ලං ආසරං ගෝපාලකීර්ත නැහැ නිරමලං සන්ත සංගන ඕටනානක පරමේ සොරහැ. ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਕਾਮ ਸੀਤਲ ਥੀ ਵੈ ਨਾਨਕਾ ਜਪੰਦੜ ਰੇਨਾਮੋ ਪਾਉੜੀ ਚਰਨ ਕਮਲ ਕੀ ਓਟ ਉਧਰੇ ਸਗਲ ਜਨ ਸੋਣ ਪਰਤਾਪ ਗੋਵਿੰਦ ਨੇਰਾ ਪਾਉ ਪਾਏ ਮਨ ਟੋਟ ਨ ਆਵੈ ਮੂਲੇ ਸੰਚਿਆ ਨਾਮ ਧਨ ਸੰਤ ਜਨਾਸਿਓ ਸੰਗ ਪਾਈਆ ਵੱਡ ਪੁੰਨ ਆਠ ਪਹਿਰ ਹਰ ਧਿਆ